ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ? I hope ਤੁਸੀਂ ਸਾਰੇ ਵਧੀਆ ਹੋਵੋਗੇ। ਇਸ ਅਸਥਾਨ ਤੇ ਗੁਰੂ ਤੇਗ ਬਹਾਦਰ ਸਾਹਿਬ ਦੋ ਵਾਰ ਆਉਂਦੇ ਨੇ। ਇਸ ਜਗ੍ਹਾ ਦਾ ਨਾਮ ਪਹਿਲਾਂ ਸੈਫਾਬਾਦ ਹੁੰਦਾ ਸੀ। ਪਹਿਲੀ ਵਾਰ ਜਦੋਂ ਆਉਂਦੇ ਨੇ ਤਾਂ ਮਾਤਾ ਨਾਨਕੀ ਜੀ ਦੇ ਨਾਲ ਤੇ ਮਹਿਲ ਮਾਤਾ ਗੁਜਰੀ ਜੀ ਦੇ ਨਾਲ, ਤੇ ਤਕਰੀਬਨ ਤਿੰਨ ਸੌ ਸਿੰਘ ਹੁੰਦੇ ਨੇ ਨਾਲ, ਤੇ ਭਾਈ ਕਿਰਪਾਲ ਚੰਦ ਜੀ ਵੀ ਨਾਲ ਹੁੰਦੇ ਨੇ। ਇੱਥੇ ਇੱਕ ਮੁਸਲਮਾਨ saif khan ਰਹਿੰਦਾ ਸੀ, ਬਹੁਤ ਅਮੀਰ ਤੇ ਬਹੁਤ ਇੱਜ਼ਤਦਾਰ ਮੁਸਲਮਾਨ ਸੀ। ਹੁਣ ਜਦੋਂ ਇੱਥੇ ਗੱਲ ਆ ਜਾਂਦੀ ਹੈ ਵੀ ਸਿੱਖਾਂ ਦਾ ਮੁਗਲਾਂ ਨਾਲ ਰੌਲਾ ਸੀ, ਸਿੱਖਾਂ ਦਾ ਕਿਸੇ ਨਾਲ ਰੌਲਾ ਨਹੀਂ ਸੀਗਾ। ਬਹੁਤ ਮੁਗਲ ਗੁਰੂ ਸਾਹਿਬ ਦੇ ਸੇਵਾਦਾਰ ਰਹੇ ਨੇ, ਬਹੁਤ ਹਿੰਦੂ ਗੁਰੂ ਸਾਹਿਬ ਦੇ ਸੇਵਾਦਾਰ ਰਹੇ ਨੇ, ਸਿੱਖ ਤਾਂ ਰਹੇ ਹੀ ਨੇ। ਤਾਂ ਸਿੱਖ ਧਰਮ ਦਾ ਜਾਂ ਸਿੱਖ ਗੁਰੂਆਂ ਦਾ ਕਿਸੇ ਵੀ ਕਿਸੇ ਧਰਮ ਨਾਲ ਕੋਈ ਵੈਰ ਵਿਰੋਧ ਨਹੀਂ ਸੀ, ਇਨਸਾਨਾਂ ਦੀ ਸੋਚ ਨਾਲ ਜ਼ਰੂਰ ਹੋ ਸਕਦਾ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਇੱਥੇ ਆਉਂਦੇ ਨੇ ਤਾਂ ਇੱਥੇ ਪੰਚਵਟੀ ਬਾਗ ਹੁੰਦਾ ਸੀ। saif khan ਗੁਰੂ ਸਾਹਿਬ ਨੂੰ ਬੇਨਤੀ ਕਰਦੇ ਨੇ ਕਿ ਮੈਂ ਪਰਿਵਾਰ ਸਮੇਤ ਤੁਹਾਡੀ ਸੇਵਾ ਕਰਨਾ ਚਾਹੁੰਦਾ ਹਾਂ। ਹੁਣ ਸੇਵਾ ਭਾਵਨਾ ਦੇਖੋ ਤੁਸੀਂ ਇੱਥੇ ਕਿ ਗੁਰੂ ਸਾਹਿਬ ਨੂੰ saif khan ਨੇ ਘੋੜੇ ਤੋਂ ਥੱਲੇ ਵੀ ਨਹੀਂ ਉਤਰਨ ਦਿੱਤਾ, ਉਹਨਾਂ ਦੀ ਰਵਾਬ ਫੜ ਕੇ ਉਹ ਆਪ ਲੈ ਕੇ ਗਏ ਮਹਿਲਾਂ ਤੱਕ। ਇੱਥੇ ਇੱਕ ਮਸੀਤ ਹੁੰਦੀ ਸੀ ਕਿਉਂਕਿ ਮੁਸਲਮਾਨ ਭਾਈਚਾਰੇ ਨਾਲ ਸੰਬੰਧ ਰੱਖਦੇ ਸੀਗੇ। ਹੁਣ saif khan ਦੀ ਬੇਗਮ ਨੇ ਮਾਤਾ ਗੁਜਰ ਕੌਰ ਤੇ ਮਾਤਾ ਨਾਨਕੀ ਜੀ ਦੀ ਸੇਵਾ ਕੀਤੀ। ਤਾਂ ਗੁਰੂ ਸਾਹਿਬ ਇੱਥੇ ਨੌ ਦਿਨ ਰੁਕੇ। ਨੌ ਦਿਨ ਰੁਕ ਕੇ ਸਿੱਖੀ ਦਾ ਪ੍ਰਚਾਰ ਕੀਤਾ। ਜਿਵੇਂ ਆਪਾਂ ਜਾਣਦੇ ਹਾਂ ਕਿ ਗੁਰੂ ਨਾਨਕ ਦੇਵ ਜੀ ਨੇ ਉਦਾਸੀਆਂ ਕੀਤੀਆਂ ਨੇ ਤੇ ਗੁਰੂ ਤੇਗ ਬਹਾਦਰ ਜੀ ਉਸ ਤੋਂ ਬਾਅਦ ਦੂਸਰੇ ਸਿੱਖ ਹੋਏ ਨੇ ਜਿਨ੍ਹਾਂ ਨੇ ਉਦਾਸੀਆਂ ਕੀਤੀਆਂ ਨੇ। ਇਹਦੇ ਬਾਰੇ ਆਪਾਂ ਇੱਕ ਅਲੱਗ ਤੋਂ ਵੀਡੀਓ ਬਣਾਵਾਂਗੇ। ਤੇ ਹੁਣ ਦੂਸਰੀ ਵਾਰ ਗੁਰੂ ਤੇਗ ਬਹਾਦਰ ਸਾਹਿਬ ਇੱਥੇ ਕਦੋਂ ਆਉਂਦੇ ਨੇ? ਦੂਸਰੀ ਵਾਰ ਗੁਰੂ ਸਾਹਿਬ ਇੱਥੇ ਉਦੋਂ ਆਉਂਦੇ ਨੇ ਜਦੋਂ ਕਸ਼ਮੀਰੀ ਪੰਡਤਾਂ ਦੀ ਪੁਕਾਰ ਤੇ ਗੁਰੂ ਸਾਹਿਬ ਨੇ ਸ਼ਹਾਦਤ ਦੇਣ ਦਾ ਫੈਸਲਾ ਕੀਤਾ। ਦਿੱਲੀ ਨੂੰ ਜਾਂਦੇ ਹੋਏ ਗੁਰੂ ਸਾਹਿਬ ਕਈ ਜਗ੍ਹਾ ਤੇ ਰੁਕਦੇ ਨੇ, ਤਾਂ ਇਸ ਅਸਥਾਨ ਤੇ ਵੀ ਦੂਸਰੀ ਵਾਰ ਰੁਕ ਕੇ ਜਾਂਦੇ ਨੇ ਗੁਰੂ ਸਾਹਿਬ। ਇਸ ਦਾ ਨਾਮ ਸੀ ਸੈਫਾਬਾਦ। ਬਾਅਦ ਚ ਅਠਾਰ੍ਹਵੀਂ ਸਦੀ ਦਾ ਰਾਜਾ ਕਰਨ ਸਿੰਘ ਨੇ ਇੱਥੇ ਇੱਕ ਕਿਲ੍ਹਾ ਬਣਵਾਇਆ ਗੁਰੂ ਸਾਹਿਬ ਦੀ ਯਾਦ ਵਿੱਚ। ਇਸ ਜਗ੍ਹਾ ਦਾ ਨਾਮ ਸੈਫਾਬਾਦ ਤੋਂ ਬਦਲ ਕੇ ਗੁਰੂ ਤੇਗ ਬਹਾਦਰ ਜੀ ਦੇ ਨਾਮ ਤੇ ਬਹਾਦਰਗੜ੍ਹ ਰੱਖ ਦਿੱਤਾ। ਗੁਰੂ ਸਾਹਿਬ ਫਿਰ ਇੱਥੋਂ ਆਗਰੇ ਜਾਂਦੇ ਨੇ, ਆਗਰੇ ਫਿਰ ਗ੍ਰਿਫਤਾਰੀ ਦਿੰਦੇ ਨੇ ਤੇ ਦਿੱਲੀ ਉਹਨਾਂ ਸਾਹਮਣੇ ਤਿੰਨ ਸ਼ਰਤਾਂ ਰੱਖੀਆਂ ਜਾਂਦੀਆਂ ਨੇ ਕਿ ਜਾਂ ਤਾਂ ਤੁਸੀਂ ਕਰਾਮਾਤ ਦਿਖਾਓ, ਜਾਂ ਤੁਸੀਂ ਇਸਲਾਮ ਕਬੂਲ ਲਓ ਤੇ ਤੁਸੀਂ ਸ਼ਹਾਦਤ ਲਈ ਤਿਆਰ ਹੋ ਜਾਓ। ਫਿਰ ਇਤਿਹਾਸ ਆਪਾਂ ਨੂੰ ਪਤਾ ਹੀ ਹੈ ਕਿ ਗੁਰੂ ਸਾਹਿਬ ਨੂੰ ਇੱਕ ਸੈਕਿੰਡ ਨਹੀਂ ਲੱਗਦਾ ਕਿ ਉਹ ਸ਼ਹਾਦਤ ਦਾ ਰਾਹ ਚੁਣਦੇ ਨੇ। ਤਿਲਕ ਜੰਜੂ ਦੇ ਰਾਖੇ ਗੁਰੂ ਤੇਗ ਬਹਾਦਰ ਜੀ ਹਿੰਦ ਦੀ ਚਾਦਰ, ਉਹਨਾਂ ਦੀ ਸ਼ਹਾਦਤ ਸਾਹਮਣੇ ਸਾਡਾ ਸਿਰ ਝੁਕਦਾ ਹੈ। ਉਹਨਾਂ ਦੀ ਸ਼ਹਾਦਤ ਨੂੰ ਕੋਟੀ ਕੋਟੀ ਪ੍ਰਣਾਮ। ਅਗਰ ਕੋਈ ਵੀ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਵੀ ਜਾਣਕਾਰੀ ਮਿਲੀ ਹੈ, ਇਤਿਹਾਸ ਸੁਣਾਉਂਦਿਆਂ ਕੋਈ ਗਲਤੀ ਰਹਿ ਗਈ ਹੋਵੇ, ਸਤਿਗੁਰ ਸਮੱਤ ਬਖਸ਼ਣ, ਸਾਨੂੰ ਇਤਿਹਾਸ ਸੁਣਾਉਣ ਦੀ ਜਾਚ ਆ ਜਾਵੇ। ਅਗਰ ਕੋਈ ਵੀ ਜਾਣਕਾਰੀ ਮਿਲੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਤੁਹਾਡਾ ਇੱਕ ਲਾਈਕ ਸਾਡਾ ਹੌਸਲਾ ਵਧਾਵੇਗਾ। ਸੋ ਇਸੇ ਤਰ੍ਹਾਂ ਦੇ ਕੰਟੈਂਟ ਨੂੰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।